ਨਾਭਾ ਪੁਲਸ ਨੇ ਗੈਂਗਸਟਰ ਕਾਲੀ ਦੇ ਦੋ ਸਾਥੀਆਂ ਨੂੰ ਹਥਿਆਰਾਂ ਸਣੇ ਕਾਬੂ ਕੀਤਾ ਹੈ। ਜਾਣਕਾਰੀ ਦਿੰਦਿਆਂ ਐਸਐਚਓ ਕਰਨੈਲ ਸਿੰਘ ਨੇ ਦੱਸਿਆ ਕਿ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ 'ਚ ਬੰਦ ਗੈਂਗਸਟਰ ਕਾਲੀ ਦੇ ਜ਼ਮਾਨਤ 'ਚ ਰਿਹਾ ਹੋਣ ਤੇ ਉਸ ਦੇ ਸਾਥੀ ਉਸ ਨੂੰ ਲੈਣ ਆਏ ਸਨ, ਜਿੱਥੇ ਪੁਲਿਸ ਨੇ ਉਹਨਾਂ ਨੂੰ 312 ਬੋਰ ਦੀ ਦੇਸੀ ਪਿਸਤੌਲ, 6 ਜ਼ਿੰਦਾ ਕਾਰਤੂਸ ਤੇ ਕਾਰ ਸਣੇ ਕਾਬੂ ਕਰ ਲਿਆ। ਫਿਲਹਾਲ ਦੋਹਾਂ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਨੌਜਵਾਨ ਇੱਥੇ ਇੱਕ ਗੈਂਗਸਟਰ ਜੇਲ੍ਹ ਦੇ ਵਿੱਚ ਬੰਦ ਹੈ, ਰਵਿੰਦਰ ਕਾਲੀ, ਜਿਹੜਾ ਕਿ ਬਲੌਂਗੀ ਮੋਹਾਲੀ ਨੂੰ ਬਿਲੋਂਗ ਕਰਦਾ, ਤੇ ਇਹ ਉਹਦੀ ਅੱਜ ਜ਼ਮਾਨਤ ਹੋਈ ਸੀ ਤੇ ਉਹਨੂੰ ਲੈਣ ਵਾਸਤੇ ਆਏ ਸੀ। ਤੇ ਇਹ ਵੀ ਗੈਂਗ ਨਾਲ ਹੀ ਸੰਬੰਧ ਰੱਖਦੇ ਨੇ ਤੇ ਗੈਂਗਸਟਰਾਂ ਦੇ ਨਾਲ ਹੀ ਇਹਨਾਂ ਦਾ ਸੰਬੰਧ ਹੈਗਾ। ਤੇ ਇਹ ਉਹਨੂੰ ਲੈਣ ਆਏ ਸੀ ਤੇ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇਹਨਾਂ ਕੋਲ ਵੀ ਵੈਪਨ ਨੇ, ਤੇ ਅਸੀਂ ਨਾਕਾ ਲਾ ਕੇ ਜੇਲ੍ਹ ਦੇ ਅੱਗੇ ਨੇੜੇ ਨਾਕਾ ਲਗਾਇਆ ਸੀ ਏਐਸਆਈ ਸ਼ਿਵਦੇਵ ਨੇ, ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਤਾਂ ਇਹਨਾਂ ਕੋਲੋਂ ਇੱਕ ਦੇਸੀ ਕੱਟਾ 315 ਬੋਰ ਦਾ ਤੇ 6 ਕਾਰਟਰੇਜ ਤੇ ਇੱਕ ਗੱਡੀ ਇਓਨ ਬਰਾਮਦ ਹੋਈ ਹੈ।
ਦੱਸ ਦਈਏ ਕਿ ਫੜੇ ਗਏ ਨੌਜਵਾਨਾਂ ਦੀ ਪਹਿਚਾਣ ਸੰਦੀਪ ਸਿੰਘ ਥਾਣਾ ਬੋਹਾ ਜ਼ਿਲ੍ਹਾ ਮਾਨਸਾ ਤੇ ਸੰਦੀਪ ਕੁਮਾਰ ਉਰਫ ਸੈਡੀ ਨਗਰ ਮੋਹਾਲੀ ਵਜੋਂ ਹੋਈ ਹੈ। ਨਾਭਾ ਤੋਂ ਰਾਹੁਲ ਖੁਰਾਨਾ, Jagbani ਟੀਵੀ।